ਐਨੀ ਇਵੈਂਟ ਕਦੇ ਵੀ ਕਹੋਗੇ ਨਾ ਤੇ ਪਾਕਿਸਤਾਨੀ ਪੰਜਾਬੀ ਸਾਰੇ ਤੁਹਾਡੇ ਪਿੱਛੇ ਖਲੋਤੇ ਨੇ। ਅਸੀਂ ਹਮੇਸ਼ਾ ਚਾਹੁੰਦੇ ਆ ਕਿ ਖਾਲਿਸਤਾਨ ਬਣੇ, ਇਹ ਵਿਹੜੇ ਦੀ ਦੀਵਾਰ ਢਹੇ ਤੇ ਅਸੀਂ ਆਈਏ ਜਾਈਏ ਤੇ ਮਿਲੀਏ।
ਵਾਹ ਜੀ ਵਾਹ।
ਠੀਕ ਹੈ, ਮੈਂ ਤੁਹਾਨੂੰ ਦੱਸਾਂ, ਮੈਂ ਇੱਥੋਂ, ਮੈਂ ਅਮਰੀਕਾ ਚ ਹੁੰਨਾ, ਇੱਥੋਂ ਮੈਂ ਪਾਕਿਸਤਾਨ ਗਿਆ ਜਦੋਂ ਲਾਂਘਾ ਖੁੱਲਿਆ ਨਨਕਾਣਾ ਸਾਹਿਬ ਦਾ ਤੇ ਮੈਂ ਉੱਥੇ ਗਿਆ ਤੇ ਉੱਥੇ ਜਾ ਕੇ ਗੁਰੂ ਸਾਹਿਬ ਦੀ ਜਿੱਥੇ ਉਹ ਖੇਤੀ ਕਰਦੇ ਸਨ,
ਜੀ, ਕਰਤਾਰਪੁਰ ਸਾਹਿਬ, ਹਾਂਜੀ,
ਕਰਤਾਰਪੁਰ ਦੀ, ਸੌਰੀ, ਹਾਂਜੀ, ਤੇ ਕਰਤਾਰਪੁਰ ਦੇ ਖੇਤਾਂ 'ਚ ਉੱਥੇ ਸਾਡੀ ਉਹ ਰਿਸਟ੍ਰਿਕਸ਼ਨ ਸੀ ਕਿ ਪਾਕਿਸਤਾਨੀ ਅੱਗੇ ਨਹੀਂ ਜਾ ਸਕਦੇ, ਉਹ ਤੁਹਾਡੇ ਲਈ ਖੁੱਲੀ ਸੀ। ਤੇ ਮੈਂ ਉੱਥੇ ਉਹ ਫੌਜੀ ਜਵਾਨ ਖਲੋਤਾ ਸੀ, ਮੈਂ ਉਹਨੂੰ ਕਿਹਾ ਯਾਰ ਮੈਂ ਅਮਰੀਕਾ ਤੋਂ ਆਇਆ ਤੇ ਮੇਰੇ ਬੇਲੀ ਉੱਥੇ ਨੇ ਜਿਹੜੇ ਆ ਨਹੀਂ ਸਕਦੇ,
ਹੂੰ
ਤੇ ਮਾੜੀ ਜਿਹੀ ਮੱਟੀ ਚਾਹੀਦੀ ਹੈ ਤੇ ਚੁੱਕ ਲਾਂ। ਉਹਨੇ ਕਿਹਾ ਮੈਂ ਉਧਰ ਨੂੰ ਦੇਖ ਰਿਹਾ ਤੇ ਦਵਾ ਦਵ ਚੁੱਕ ਲੈ। ਤੇ ਮੈਂ ਉਹ ਪੌੜੀਆਂ ਜੀਆਂ ਲੈ ਕੇ ਜਿੱਥੇ ਉਹ ਕਿਰਪਾਨ ਜੀ ਬਣਾਈ ਹੈ, ਤੇ ਉਹ ਪੌੜੀਆਂ ਥੱਲੇ ਜਾ ਕੇ ਤੇ ਚੁੱਕਣ ਲੱਗਾ ਤੇ ਕਹਿੰਦਾ ਓਏ ਭਾਈ ਜੀ ਇੱਥੋਂ ਨਹੀਂ ਹੈ, ਕੀ ਕਰ ਰਹੇ ਹੋ, ਇੱਥੇ ਤੇ ਰੋੜੇ ਨੇ, ਅੱਗੇ ਜਾ ਖੇਤਾਂ ਚੋਂ ਲੈ ਕੇ ਆ।
ਆਹਾ ਹਾ, ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ ਹੈ, ਹਾਂ, ਗੁਰੂ ਪਾਤਸ਼ਾਹ ਨੇ।
ਹਾਂਜੀ ਬਿਲਕੁਲ। ਤੇ ਉੱਥੋਂ ਮੈਂ ਜਾ ਕੇ ਤੇ ਮੈਂ ਕਿਹਾ ਯਾਰ ਮੁੱਠੀ ਦੋ ਭਰੀਆਂ, ਮੈਂ ਕਿਹਾ ਹੁਣ ਜੇਬ 'ਚ ਪਾਵਾਂ, ਮੇਰੇ ਕੋਲ ਤਾਂ ਕੋਈ ਸ਼ੈ ਨਹੀਂ ਸੀ, ਮੇਰੇ ਤੇ ਕੋਈ ਜ਼ਿਹਨ 'ਚ ਵੀ ਨਹੀਂ ਸੀ ਕਿ ਮੈਨੂੰ ਏਦਾਂ ਹੋ ਜਾਏਗਾ। ਤੇ ਮੈਂ ਅੱਗੇ ਗਿਆ ਤੇ ਉਹਨੇ ਪਿੱਛੋਂ ਫਿਰ ਆਵਾਜ਼ ਮਾਰੀ ਤੇ ਉਹਨੇ ਉਹ ਛਾਪਰ ਜਿਹਾ ਨਹੀਂ ਹੁੰਦਾ ਥੈਲੀ, ਉਹ ਜੇਬ ਚੋਂ ਕੱਢ ਕੇ ਦਿੱਤੀ, ਕਹਿੰਦਾ ਇਹਦੇ 'ਚ ਲੈ ਕੇ ਜਾ, ਬੇਲੀਆਂ ਲਈ ਲੈ ਕੇ ਜਾ ਰਿਹਾ ਤਾਂ ਕੁਛ ਦੇ ਤੇ ਉਹਨੂੰ, ਕੀ ਕੋਈ ਦਾਣੇ ਦਾਣੇ ਦੇਗਾ ਤੂੰ।
ਹਾਂਜੀ, ਆਹਾ।